ਸਿੱਧੇ ਹੋ ਜਾਂਦੇ ਕਹਿਣ ਦਾ ਭਾਵ।
ਬਿਲਕੁਲ ਬਿਲਕੁਲ, ਇਹ ਹੱਥਾਂ ਨਾਲ ਮਣਕੇ ਸਿੱਧੇ ਕੀਤੇ ਜਾ ਰਹੇ ਆ, ਤਾਂ ਹੀ ਫਰਕ ਪੈਂਦਾ ਹੈ। ਇਹ ਵੀ ਇਹ ਦੋਸਤ ਨੂੰ ਜਦੋਂ ਉਠਾਉਂਗੇ, ਪੁੱਛਿਓ ਹਾਲ ਕੀ ਹੈ, ਪਹਿਲਾਂ ਕੀ ਹਾਲ ਸੀਗਾ, ਕੀ ਹਾਲ ਹੋਣਾ।
ਇੱਥੇ ਕੀ ਤੁਹਾਡੀ ਰੀੜ੍ਹ ਦੀ ਹੱਡੀ ਹੋ ਗਈ ਜਾਂ ਮਣਕੇ ਹੋ ਗਏ, ਤੁਹਾਡੀ ਹਿੱਪ ਹੋ ਗਈ, ਤੁਹਾਡੀਆਂ ਹੱਡੀਆਂ ਦੇ ਜਿੱਥੇ ਡਾਕਟਰ ਆਪਰੇਸ਼ਨ ਕਹਿੰਦੇ, ਸਰਜਰੀ ਕਹਿੰਦੇ ਆ, ਹੁਣ ਉਹ ਕਰਵਾਉਣ ਦੀ ਲੋੜ ਨਹੀਂ ਹੈ, ਕਿਉਂਕਿ ਤੁਹਾਨੂੰ ਹੁਣ ਦੱਸਣ ਲੱਗੇ ਕਿ ਕਿਵੇਂ ਤੁਹਾਡੀ ਇਹਨਾਂ ਹੱਡੀਆਂ ਦਾ ਜਾਂ ਬੋਨਸ ਦਾ ਜਾਂ ਜੋੜਿਆਂ ਦਾ, ਗੋਡਿਆਂ ਦਾ, ਰੀੜ੍ਹ ਦੀ ਹੱਡੀ ਦਾ, ਮਣਕਿਆਂ ਦਾ ਕਿਵੇਂ ਹੱਥਾਂ ਨਾਲ ਇਲਾਜ ਡਾਕਟਰ ਸਾਹਿਬ ਕਰਦੇ ਨੇ।
ਆਹ ਹੱਡੀ ਦਿਖ ਰਹੀ ਹੈ ਬਾਹਰ ਆਈ?
ਹਾਂ।
ਠੀਕ ਹੈ, ਆ ਹੁਣੀ ਤੁਹਾਨੂੰ 2 ਮਿੰਟ ਚ ਦਿਖਾਣੇ ਕਮਾਲ। ਗਈ ਹੱਡੀ?
ਇਹ ਤਾਂ ਪੱਕਾ ਹੀ ਦੇਸੀ ਕੰਮ ਰੱਖਿਆ ਤੁਸੀਂ ਹੈ।
ਤੁਸੀਂ ਦੇਖ ਲਓ, ਹੱਡੀ ਗਈ ਅੰਦਰ।
ਓ ਯਾ।
ਚਲੀ ਗਈ।
कैसा लग रहा है अभी आपको?
अच्छा लग रहा है।
अच्छा लग रहा है। कितने कितने टाइम से आप मतलब इस बीमारी से जूझ रहे हो?
15 साल हो गए लगभग।
15 साल हो गए। बेड पे हैं अभी?
नहीं, बेड पर 5 साल से हो गए, 4-5 साल।
ਓਕੇ। ਦੇਖੋ ਜੀ, ਬਾਪੂ ਜਦੋਂ ਆਏ ਸੀਗੇ ਨਾ ਤਾਂ ਆ ਮਤਲਬ ਆ ਖੁੰਡੀ ਲੈ ਕੇ ਆਏ ਸੀ, ਲਾਠੀ ਲੈ ਕੇ ਆਏ ਸੀਗੇ, ਤਾਂ ਹੁਣ ਲਾਠੀ ਤੋਂ ਬਗੈਰ ਦੀ ਤੁਰ ਪਏ ਹੈ।
हाँ जी, हाँ जी, ਲਾਠੀ ਤੋਂ ਬਿਨਾਂ, हाँ।
ਤੁਰ ਕੇ ਦਿਖਾਓ ਪਿਤਾ ਜੀ, ਲਾਠੀ ਤੋਂ ਬਿਨਾਂ ਤਾਂ ਪਤਾ ਲੱਗੇਗਾ ਤੁਹਾਨੂੰ।
ਲਾਠੀ ਤੋਂ ਬਗੈਰ, ਲਾਠੀ ਆਹ ਫੜਾ ਦਿਓ ਜੀ।
ਠੀਕ ਹੈ।
ਆਹ ਦੇਖੋ ਜੀ।
ਠੀਕ ਹੈ ਜੀ।
ਇਹਦੇ ਨਾਲ ਆਏ ਸੀਗੇ ਜੀ, ਤੇ ਕਹਿ ਲਓ ਕਿ ਹੁਣ ਤੁਹਾਡੀ ਲਾਠੀ ਜਿਹੜੀ ਉਹ ਛੁਡਾਤੀ ਆ। ਸਿਰਫ ਇੱਕ ਫਸਟ ਸਿਟਿੰਗ ਸੀਗੀ, ਪਹਿਲੀ ਪਹਿਲੀ ਵਾਰ ਆਏ ਸੀਗੇ।
ਫਸਟ ਸਿਟਿੰਗ ਸੀਗੀ ਤੁਹਾਡੀ।
ਆ ਜਾਓ ਜੀ, ਆ ਜਾਓ, ਆ ਜਾਓ। ਕਿਆ
टो है वो भी टेढ़ा हो रहा है। इसके लिए ना एक सिलिकॉन का टो सेपरेटर आता है, 100-150 रुपए की चीज़ है। इसके बीच में डाल के आपको वो डालना है ताकि ये सीधा हो जाए। ये एक चीज़ आप अपने व्यूअर्स को बताइए। देखिए, ये भी टो टेढ़ा हो रहा है, हड्डी बाहर की तरफ आ रही है। इसको सीधा करने का एक ही हल है, ਸਭ ਤੋਂ ਪਹਿਲਾਂ ਸਿੱਧਾ ਬਹਿਣਾ ਸਿੱਖੋ ਦੋਸਤੋ।
ਐਗਜ਼ੈਕਟਲੀ।
ਸਿੱਧਾ ਨਹੀਂ ਬੈਠ ਰਹੇ ਆਪਾਂ। ਆਪਾਂ ਕੀ ਬੰਦੇ ਐ ਕਰਕੇ ਰਿਲੈਕਸ, ਐ ਕਰਕੇ ਮਜ਼ੇ ਨਾਲ, ਟੇਢਾ ਮੇਢਾ, ਉਹ ਫਿਰ ਸਪਾਈਨ ਟੇਢੀ ਹੋਣੀ ਸ਼ੁਰੂ ਹੋ ਜਾਂਦੀ।
ਮਜ਼ੇ ਨਾਲ। ਹਾਂ।
ਆਪਾਂ ਉਠਕ ਬੈਠਕ ਵੱਜ ਜਾਂਦੀ ਸੀ ਪਹਿਲਾਂ। ਦੋ ਤਿੰਨ ਉੱਠ ਕੇ ਬੈਠ ਕੇ ਮਾਰ ਕੇ ਦਿਖਾਓ। ਦੇਖੋ, ਵਧੀਆ ਲੱਗ ਰਿਹਾ ਜੀ?
ਹਾਂਜੀ, ਵਧੀਆ ਲੱਗ।
ਨੀਚੇ ਬੈਠਾ ਜਾ ਰਿਹਾ ਹੈ?
ਹਾਂਜੀ।
ਹਾਂ, ਉੱਠਿਆ ਜਾ ਰਿਹਾ। ਦੇਖੋ, ਇਹ ਸਭ ਤੋਂ ਵੱਡੀ ਚੀਜ਼ ਹੈ ਕਿ ਰਿਲੀਫ ਪੂਰਾ ਮਿਲਦਾ ਹੈ, ਮਣਕੇ ਸਿੱਧੇ ਹੁੰਦੇ ਆ, ਅਲਾਈਨਮੈਂਟ ਸਿੱਧੀ ਹੋਣੀ ਜ਼ਰੂਰੀ ਹੈ। ਇਹ ਜਿਹੜੀ ਚੀਜ਼ ਹੈ, ਇਹ ਕੋਈ ਕੋਈ ਕਰਕੇ ਦਿਖਾ ਸਕਦਾ ਹੈ।
ਹੂੰ।
ਇਹ ਹਰ ਬੰਦੇ ਦਾ ਹੱਲ ਨਹੀਂ ਹੈ, ਆਪਰੇਸ਼ਨ ਹੱਲ ਨਹੀਂ ਹੈ। ਬੈਕ ਦੀ ਕੋਈ ਵੀ ਤਕਲੀਫ ਦਾ ਆਪਰੇਸ਼ਨ ਹੱਲ ਨਹੀਂ ਹੈ। ਆ ਪੂਰੀ ਸਪਾਈਨ ਜਿਹੜਾ ਕਰਵੇਚਰ ਬਾਹਰ ਸੀਗਾ, ਇਹ ਅੰਦਰ ਚਲਾ ਜਾਂਦਾ ਹੋਰ।
ਪਰ ਇਹ ਇਦਾਂ ਮਤਲਬ ਹੈਗਾ ਧੱਕਾ ਹੀ ਹੈਗਾ ਮੈਂ।
ਧੱਕਾ ਹੀ ਕੰਮ ਹੈ, ਮਗਰ ਇਹਦੇ ਨਾਲ ਰਿਲੀਫ ਬਹੁਤ ਇਮੀਡੀਏਟ ਮਿਲਦਾ। ਅਗਰ ਤੁਸੀਂ ਆਪਣਾ ਪੋਸਚਰ ਸਿੱਧਾ ਰੱਖੋਗੇ, ਵਾਪਸ ਬਾਹਰ ਨਹੀਂ ਆਊਗਾ।
ਮਤਲਬ
ਆਪਣਾ ਕੀ ਹੈ, ਸਾਰਾ ਦਿਨ ਐ ਦੇਖਣਾ, ਉਹ ਗਲਤ ਹੈ।
ਹੂੰ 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 ਹੂੰ।
ਜਦ ਤੱਕ ਉਹ ਗੱਲ ਨਹੀਂ ਸਮਝਾਂਗੇ, ਆਪਾਂ ਠੀਕ ਰਹਾਂਗੇ। ਆਹ ਦੇਖੋ, ਹੁਣ ਤੁਹਾਡੇ ਸਾਹਮਣੇ ਹੈ, ਤੁਹਾਡਾ ਮਣਕਾ ਬਾਹਰ ਸੀਗਾ, ਤੁਹਾਡੇ ਹੱਥ ਲਾਉਣ ਤੋਂ ਪਤਾ ਚੱਲਦਾ ਸੀਗਾ। ਹੁਣ ਦੇਖੋ, ਪੁੱਛੋ, ਦੱਸੋ, ਚਲਾ ਕਿ ਨਹੀਂ ਅੰਦਰ?
ਆਪਰੇਸ਼ਨ ਹੱਲ ਨਹੀਂ, ਡੈਫੀਨੇਟਲੀ ਆਪਰੇਸ਼ਨ ਦਾ ਤੁਹਾਡਾ ਕਿਸੇ ਵੀ ਚੀਜ਼ ਦਾ ਹੱਲ ਨਹੀਂ ਹੈ, ਕਿਉਂਕਿ ਉਹ ਜੜ ਤੋਂ ਚੀਜ਼ ਖਤਮ ਨਹੀਂ ਹੁੰਦੀ। ਹੁਣ ਜਿੱਦਾਂ ਜਿਵੇਂ ਕਿ ਅਸੀਂ ਲਾਈਵ ਐਗਜ਼ਾਮਪਲ ਦੇਖੀ ਕਿ ਇਹਨਾਂ ਦੀ ਆ ਆ ਜਿਹੜੀ ਹੱਡੀ ਸੀ ਬਾਹਰ ਨੂੰ ਸੀਗੀ, ਡਾਕਟਰ ਸਾਹਿਬ ਨੇ ਆਪਣੇ ਜੋ ਵੀ ਆਪਣੀ ਟੈਕਨੀਕ ਅਪਣਾਈ, ਉਹਨਾਂ ਨੇ ਮਤਲਬ ਔਨ the spot ਅੰਦਰ। ਅੱਛਾ, ਇਹ ਮਤਲਬ ਬਾਅਦ ਵਿੱਚ ਬਾਹਰ ਆਉਣ ਦਾ ਇਹਦਾ ਹੁੰਦਾ ਕਿ ਇਹਨੂੰ ਵੀ ਤੁਸੀਂ ਦੋ ਤਿੰਨ ਵਾਰ ਮਤਲਬ ਸਿਟਿੰਗਸ ਲੈਂਦੇ ਆ?
ਇਹ ਜਦੋਂ ਸਿਟਿੰਗ ਤਾਂ ਲੈਣੀ ਪੈਗੀ ਨਾ, ਜਦ ਤੱਕ ਆਪਣਾ ਪੋਸਚਰ ਸਿੱਧਾ ਨਹੀਂ ਹੋਏਗਾ।
ਹੂੰ ਹੂੰ ਹੂੰ।
ਹੁਣ ਇਹ ਥੋੜ੍ਹੀ ਦੇਰ ਐ ਫੇਰ ਦੇਖਾਂਗੇ, ਫੇਰ ਬਾਹਰ ਆਏਗੀ।
ਹਾਂ।
ਹੱਡੀ ਨੇ ਤਾਂ ਆਪਣੇ ਆਪ ਐਡਜਸਟ ਕਰਨਾ ਤੁਹਾਡੇ ਪੋਸਚਰ ਦੇ ਅਕੋਰਡਿੰਗ।
ਆਦਤ।
ਅਗਰ ਤੁਸੀਂ ਸਿੱਧਾ ਰੱਖੋਗੇ ਤਾਂ ਸਿੱਧੀ ਰਹੇਗੀ।
ਹੂੰ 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 ਹੂੰ।
ਇਸੇ ਕਰਕੇ ਸਿੱਧੇ ਤਰੀਕੇ ਨਾਲ ਬੈਠੋ, ਸਟ੍ਰੇਟ ਬੈਠੋ। ਸਭ ਤੋਂ ਪਹਿਲਾਂ ਸਿੱਧਾ ਬਹਿਣਾ ਸਿੱਖੋ ਦੋਸਤੋ।
ਸਿੱਧਾ ਨਹੀਂ ਬੈਠ ਰਹੇ ਆਪਾਂ। ਆਪਾਂ ਕੀ ਬੰਦੇ ਐ ਕਰਕੇ ਰਿਲੈਕਸ, ਐ ਕਰਕੇ ਮਜ਼ੇ ਨਾਲ, ਟੇਢਾ ਮੇਢਾ, ਉਹ ਫਿਰ ਸਪਾਈਨ ਟੇਢੀ ਹੋਣੀ ਸ਼ੁਰੂ ਹੋ ਜਾਂਦੀ।
ਮਜ਼ੇ ਨਾਲ।
ਉਦਾਂ ਹੀ ਆਪਾਂ ਟਰੈਵਲ ਕਰਦੇ ਹਾਂ ਗੱਡੀ 'ਚ 2-3 ਘੰਟੇ, ਆਪਾਂ ਸਿੱਧਾ ਨਹੀਂ, ਆਪਾਂ ਟੇਢੇ ਬੰਨੇ, ਏਦਾਂ ਬੰਨੇ। ਇਹੀ ਗੱਲ है। अब ये मणकों की तरफ देखिए, ये टेढ़े की तरफ जा रहे हैं, ये सीधा होनी चाहिए स्पाइन। ये इस तरफ को एंगल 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 इसका राइट साइड को चला गया है, बिल्कुल स्ट्रेट होनी चाहिए। ये L5 और S1 में आप देख सकते हैं स्पेस कितना कम हो गया। यही चीज़ें हम इस थेरेपी से, कायरोथेरेपी से जल्दी ठीक कर पाते हैं। साथ में आयुर्वेदिक मेडिसिन देते हैं जिससे कि इन्फ्लामेटरी चेंज कुछ भी बॉडी में चल रहा हो वो ठीक कर सकते हैं। अब आप देख सकते हैं साथ में सर्वाइकल स्पाइन भी इनकी ख़राब हो रखी है, मणकों के बीच में गैप ख़त्म हो रहा है धीरे धीरे करके, सिस्टम ख़राब सारा हो रहा है। और एज कुछ भी नहीं है, देख लीजिए, सतपाल सिंह नाम इनका, 40 साल की एज है। हर इंसान आज की डेट में IT युग चल रहा है, नीचे बैठ के गर्दन नीचे रख के मोबाइल देखा जा रहा है, इसीलिए स्पाइन की दिक्कत हर इंसान को हो रही है। L4 L5 वाले बहुत सारे पेशेंट्स आते हैं जिनको कि डिस्क का ऑपरेशन बताया होता है कि डिस्क का ऑपरेशन करना पड़ेगा। आप मुझे एक बात बताइए, ये क्या ऑपरेशन से मणके सीधे हो जाएंगे? सीधे करते हैं वो मणके? क्या करते हैं आपको पता है?
ਬੋਲਦੇ ਆ, ਕਹਿੰਦੇ ਕਿ ਆਪਰੇਸ਼ਨ ਕਰਾ ਲਓ ਤੁਸੀਂ ਕਰ ਦਾਂਗੇ।
ਆਪਰੇਸ਼ਨ ਕਰਾ ਲਓ, ਕਰਦੇ ਕੀ ਹੈ ਮਣਕਿਆਂ ਦਾ?
ਇਹ ਨਹੀਂ ਪਤਾ, ਇਹ ਨਹੀਂ ਪਤਾ।
ਉਹ ਵੀ ਤੁਹਾਨੂੰ ਸਮਝਾਣਾ। ਜਦੋਂ ਮਣਕਿਆਂ ਦੇ ਵਿੱਚ ਗੈਪ ਘਟ ਜਾਂਦਾ ਨਾ, ਆ ਜਿਹੜੀ ਡਿਸਕ ਹੁੰਦੀ ਹੈ ਵਿੱਚ, ਇਹ ਬਾਹਰ ਆ ਜਾਂਦੀ ਹੈ, ਜਾਂ ਇਧਰੋਂ ਜਾਂ ਇਧਰੋਂ।
ਹੂੰ ਹੂੰ
ਉਹ ਜਿਹੜੀ ਬਾਹਰ ਆਈ ਡਿਸਕ ਨੂੰ ਸਿਰਫ ਕੱਟ ਦਿੰਦੇ ਆ।
ਅੱਛਾ, ਉਹਨੂੰ ਉਹ ਕੱਢ ਦੇਣਾ ਉਹ?
ਉਹ ਕੱਟ ਦੇਣੀ ਹੈ, ਪਾਰਟ ਕੱਟ ਦੇਣਾ, ਹੋਰ ਕੁਝ ਨਹੀਂ ਕਰਨਾ ਆਪਰੇਸ਼ਨ ਦੇ ਵਿੱਚ।
ਪਾਰਟ ਹੀ ਕੱਢ ਦੇਣਾ।
2-2.5 ਲੱਖ ਰੁਪਏ ਤੁਹਾਡੇ ਤੋਂ ਲੈ ਲੈਣਾ। ਆ ਜਿਹੜੇ ਮਣਕੇ ਟੇਢੇ ਆ, ਉਹਨੂੰ ਥੋੜੀ ਸਿੱਧਾ ਕਰਨਾ ਉਹਨਾਂ ਨੇ।
ਉਹ ਮਤਲਬ ਉਹ ਗ੍ਰਾਈਂਡਰ ਮਾਰ ਦੇਣਾ ਬਾਅਦ ਤੇ।
ਹਾਂ, ਬਹੁਤ ਕੱਟ ਕੇ ਬਾਹਰ ਕਰਨਾ। ਬਹੁਤ ਮਹੀਨ ਸਰਜਰੀ ਹੁੰਦੀ ਹੈ, ਬਹੁਤ ਤਗੜੀ ਸਰਜਰੀ ਹੈ। ਕਹਿੰਦੇ ਬੜੀ ਵੱਡੀ ਟੈਕਨੋਲੋਜੀ ਆ ਗਈ। ਕੀ ਟੈਕਨੋਲੋਜੀ ਆ ਗਈ? ਕਾਰਨ ਤਾਂ ਤੁਸੀਂ ਠੀਕ ਨਹੀਂ ਕੀਤਾ। ਦੋਸਤੋ, ਗੱਲ ਨੂੰ ਸਮਝੋ, ਜੇ ਆਪਾਂ ਕਾਰਨ ਨੂੰ ਠੀਕ ਨਹੀਂ ਕਰਾਂਗੇ, ਸਾਰੀ ਉਮਰ ਦਰਦਾਂ ਰਹਿਣਗੀਆਂ। ਬੜੇ ਪੇਸ਼ੈਂਟ ਸਾਡੇ ਕੋਲ ਆਪਰੇਸ਼ਨ ਕਰਾਉਣ ਤੋਂ ਬਾਅਦ ਆਉਂਦੇ ਨੇ। ਮੈਂ ਉਹ ਕਹਿੰਦੇ ਨੇ ਆਪਰੇਸ਼ਨ ਕਰਾ ਲਿਆ, ਇੰਨੇ ਲੱਖ ਰੁਪਏ ਖਰਚਤੇ, ਫਿਰ ਵੀ ਆਰਾਮ ਨਹੀਂ ਆਇਆ। ਫਿਰ ਬੰਦਾ ਕੀ ਕਰਦਾ ਹੈ? ਦਰ ਦਰ ਦੀ ਠੋਕਰ ਵੀ ਖਾਣਾ ਪੈਂਦਾ। ਉਹ ਕਹਿੰਦਾ ਯਾਰ ਦਰਦ ਰਹਿਣੀ ਹੈ, ਕਿਉਂਕਿ ਤੁਸੀਂ ਸਹੀ ਬੰਦੇ ਕੋਲ ਗਏ ਹੀ ਨਹੀਂ ਸ਼ੁਰੂਆਤ 'ਚ, ਸਹੀ ਇਲਾਜ ਕਰਾਇਆ ਹੀ ਨਹੀਂ। ਸਹੀ ਇਲਾਜ ਕਰਾਉਂਗੇ ਤਾਂ ਗੱਲ ਬਣੂਗੀ। ਹੁਣ ਅਸੀਂ ਮਣਕੇ ਸਿੱਧੇ ਕਰ ਰਹੇ ਹਾਂ। ਇਸ ਪ੍ਰੋਸੈਸ ਦੇ ਨਾਲ ਮਣਕੇ ਸਿੱਧੇ ਹੁੰਦੇ ਆ।
ਇਹ ਵਾਲਾ।
ਜਿਹੜੇ ਸਾਈਡ ਆਏ ਹੋਏ ਆ, ਇਸ ਸਾਈਡ ਨੂੰ ਡਾਕਟਰ ਸਾਹਿਬ ਹੱਥ ਲਗਾ ਕੇ ਸਿੱਧਾ ਕਰ ਰਹੇ ਨੇ।
ਓਕੇ। ਇਹ ਹੱਥਾਂ ਨਾਲ ਐਕਚੁਅਲ ਚ ਮਣਕੇ ਸਿੱਧੇ ਹੋ ਜਾਂਦੇ ਕਹਿਣ ਦਾ ਭਾਵ।
ਹਾਂ, ਬਿਲਕੁਲ ਬਿਲਕੁਲ, ਇਹ ਹੱਥਾਂ ਨਾਲ ਮਣਕੇ ਸਿੱਧੇ ਕੀਤੇ ਜਾ ਰਹੇ ਆ, ਤਾਂ ਹੀ ਫਰਕ ਪੈਂਦਾ ਹੈ। ਇਹ ਵੀ ਇਹ ਦੋਸਤ ਨੂੰ ਜਦੋਂ ਉਠਾਉਂਗੇ, ਪੁੱਛਿਓ ਹਾਲ ਕੀ ਹੈ, ਪਹਿਲਾਂ ਕੀ ਹਾਲ ਸੀਗਾ, ਕੀ ਹਾਲ ਹੋਣਾ ਹੈ।
ਇਹ ਤੁਹਾਡੇ ਕੋਲ ਕਿੰਨੀ ਕਿੰਨੀ ਵਾਰ ਹੁਣ ਆ ਗਏ ਨੇ ਇਹ?
ਪੁੱਛਿਓ, ਮੈਂ ਕਿਉਂ ਬੋਲਾਂਗੇ, ਖੁਦ ਬੋਲਣਗੇ। ਆਹ ਦੇਖੋ, ਆਹ ਐਕਸਰੇ ਤੁਸੀਂ ਇਹ 'ਚ ਇਹ ਵੀ ਦੇਖੋ ਜਰਾ, ਚੂਲਾ ਜਿਹੜਾ ਹੈ ਨਾ, ਹੱਡੀ ਜਿਹੜੀ ਚੂਲੇ ਦੀ ਹੱਡੀ ਵੀ ਹਿਲ ਜਾਂਦੀ ਹੈ।
ਇੱਧਰ ਦਿਖਾਓ ਜੀ, ਐਕਸਰ ਦਿਖਾਓ ਇਹ। ਹੂੰ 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 ਹੂੰ
ਆਹ ਦੇਖੋ ਤੁਸੀਂ ਇੱਥੇ ਸਪੇਸ ਘੱਟ ਹੈਗਾ, ਇੱਥੇ ਸਪੇਸ ਜ਼ਿਆਦਾ ਹੈਗਾ ਆ ਉੱਪਰ, ਹਾਂ, ਉੱਪਰ ਨੀਚੇ ਹੋ ਜਾਂਦਾ, ਜਿਹਦੇ ਕਰਕੇ ਚੂਲੇ ਦੀ ਹੱਡੀ 'ਚ ਇੱਧਰ ਕਦੀ ਰਾਈਟ ਸਾਈਡ ਦਰਦ ਰਹੇਗੀ, ਕਦੀ ਲੈਫਟ ਸਾਈਡ ਦਰਦ ਰਹੇਗੀ।
ਅੱਛਾ, ਇਹ ਉੱਚਾ ਨੀਵਾਂ ਨਾ ਇਹ? ਓਕੇ।
ਪੇਸ਼ੈਂਟ ਨੂੰ ਇਹੀ ਲੱਗੇਗਾ ਯਾਰ ਪੇਨ 'ਚ ਹੀ ਜੀ ਰਿਹਾ ਮੈਂ ਤਾਂ।
ਹੂੰ
ਆਪਰੇਸ਼ਨ ਕਰਾਓ, ਜੋ ਮਰਜ਼ੀ ਕਰਾਓ, ਜਦ ਤੱਕ ਇਹ ਵੀ ਸਿੱਧਾ ਨਹੀਂ ਹੁੰਦਾ ਤਾਂ ਵੀ ਠੀਕ ਨਹੀਂ ਹੁੰਦਾ ਬੰਦਾ।
ਹੂੰ ਓ ਯਾ, ਮਤਲਬ ਇਹ ਜ਼ਿਆਦਾ ਬੈਠਣ ਦੇ ਨਾਲ ਹੁੰਦਾ ਕਿ ਕਿਵੇਂ ਹੁੰਦਾ, ਕਿ ਸਾਡੀ ਪੋਜੀਸ਼ਨ ਗਲਤ ਆ ਬੈਠਣ ਦੀ?
ਬੈਠਣ ਦੀ ਪੋਜੀਸ਼ਨ ਗਲਤ ਹੈ।
ਓਕੇ।
ਆਪਣਾ ਪੋਸਚਰ ਸਿੱਧਾ ਕਰੋ ਦੋਸਤੋ, ਮੋਬਾਈਲ ਘੱਟ ਦੇਖੋ।
ਮੋਬਾਈਲ ਘੱਟ ਵੇਖੋ।
ਜਿਹੜਾ ਤੁਸੀਂ ਸਾਡਾ ਮੋਬਾਈਲ ਤੇ ਵੀਡੀਓ ਦੇਖ ਰਹੇ ਹੋ, ਉਹੀ ਮੋਬਾਈਲ ਨੂੰ ਮੈਂ ਨਿੰਦ ਰਿਹਾ ਇਹਦੇ ਵਿੱਚ ਕਿ ਮੋਬਾਈਲ ਘੱਟ ਦੇਖੋ, ਤਾਂ ਹੀ ਤੁਹਾਡੀ ਤਕਲੀਫ ਠੀਕ ਹੋਣੀ ਹੈ ਦੋਸਤੋ।
ਹਾਂ ਹਾਂ, but how you say that, ਕਿਉਂਕਿ ਮੋਬਾਈਲ ਤਾਂ ਘੱਟ ਅਸੀਂ ਕਰ ਨਹੀਂ ਸਕਦੇ ਨਾ।
ਮੋਬਾਈਲ ਤਾਂ ਸਕਰੀਨ ਟਾਈਮ ਘਟਾਉਣਾ ਪੈਣਾ ਦੋਸਤ, ਨਹੀਂ ਤਾਂ ਸਾਰਾ ਦਿਨ ਗਰਦਨ ਐ ਰਹਿਣੀ ਹੈ।
ਹੂੰ
ਗਰਦਨ ਐ ਰਹੇਗੀ ਤੇ ਮਣਕੇ ਟੇਢੇ ਹੋਣੇ ਸ਼ੁਰੂ ਹੋ ਜਾਣਗੇ। ਤੁਸੀਂ ਆਪ ਸੋਚੋ। ਨਹੀਂ ਤਾਂ ਸਿੱਧਾ ਹੋ ਕੇ ਮੋਬਾਈਲ ਦੇਖੋ ਸਿੱਧੇ। ਹੁਣ ਕਹਿੰਦੇ ਨਾ ਟੀਵੀ ਸਕਰੀਨ ਜਿਹੜੀ ਸਿੱਧੀ ਲੱਗਣੀ ਚਾਹੀਦੀ ਹੈ ਤਾਂ ਕਿ ਆਪਾਂ ਗਰਦਨ ਸਿੱਧੀ ਰੱਖੀਏ।
ਹਾਂ, ਆਈ ਵੀ ਆਈ ਵੀ, ਹਾਂ ਜੀ, ਐਗਜ਼ੈਕਟਲੀ।
ਪਹਿਲਾਂ ਆਪਾਂ ਟੀਵੀ ਦੇਖਦੇ ਸੀ, ਹੁਣ ਆਪਾਂ ਮੋਬਾਈਲ ਦੇਖਣ ਲੱਗੇ।
ਕੀਤੀ ਸੀ, ਆਪਰੇਸ਼ਨ ਦੱਸਿਆ ਸੀਗਾ।
ਡਾਕਟਰ ਨੇ ਰੀੜ੍ਹ ਦੀ ਹੱਡੀ ਦਾ ਮਣਕਿਆਂ
ਹਾਂਜੀ।
ਉੱਠੋ, ਉੱਠ ਕੇ ਦੱਸੋ ਸਤਪਾਲ
ਦਾ।
ਹਾਂਜੀ।
ਸਿੰਘ ਜੀ।
ਇਹ ਤੁਸੀਂ ਕਿੱਥੋਂ ਵੈਸੇ ਬਿਲੋਂਗ ਕਰਦੇ ਹੋ?
ਹੁਸ਼ਿਆਰਪੁਰ ਸੇ।
ਤੇ 40 ਸਾਲ ਤੁਹਾਡੀ ਉਮਰ ਹੈ ਨਾ?
ਹਾਂਜੀ।
ਕਿੰਨੇ ਕੁ ਸਮੇਂ ਤੋਂ ਤੁਹਾਨੂੰ ਆ ਪੇਨ ਹੈਗੀ ਹੈ?
6 ਸਾਲ ਹੋ ਗਏ।
6 ਸਾਲ ਹੋ ਗਏ ਆ?
ਹਾਂਜੀ।
ਤੇ ਮਤਲਬ ਦਵਾਈ ਖਾ ਰਹੇ ਹੋ, ਡਾਕਟਰਸ ਕੋਲ ਜਾ ਰਹੇ ਹੋ ਨਾ?
ਹਾਂਜੀ।
ਡਾਕਟਰਸ ਨੇ ਹੱਥ ਖੜੇ ਕਰਤੇ, ਆਪਰੇਸ਼ਨ ਕਰਾ ਲਓ ਕਹਿੰਦੇ ਹੈ।
ਹਾਂਜੀ। ਜੀ।
ਇੱਥੇ ਕਿੰਨੀ ਵਾਰ ਆ ਗਏ ਤੁਸੀਂ ਹੁਣ?
ਇੱਥੇ ਫਸਟ ਟਾਈਮ ਆ ਰਹਾ ਹੂੰ।
ਚੌਥੀ ਵਾਰ ਆ ਗਏ ਤੁਸੀਂ ਹੈ।
ਜੀ। ਜੀ।
ਤੇ ਕਿੰਨਾ ਫਰਕ ਲੱਗਦਾ, ਕਿੰਨਾ ਰਿਲੀਫ ਆਇਆ ਤੁਹਾਨੂੰ?
20% ਹੋ।
20% ਹੋ ਗਿਆ। ਇਹਨਾਂ ਦੇ ਆ ਬਣ ਕੇ ਸੀ, ਦੇਖ ਸਕਦੇ ਹੋ ਕਿ ਰੀੜ੍ਹ ਦੀ ਹੱਡੀ ਟੇਢੀ ਆ। ਡਾਕਟਰ ਨੇ ਜਿੱਥੇ ਕਿਹਾ ਸੀ ਕਿ ਨਹੀਂ ਜੀ ਤੁਹਾਡਾ ਆਪਰੇਸ਼ਨ ਹੀ ਹੋਣਾ, ਹੋਰ ਕੁਝ ਹੋ ਨਹੀਂ ਸਕਦਾ, ਡਾਕਟਰ ਸਾਹਿਬ ਕਹਿੰਦੇ ਸਾਡੇ ਕੋਲ ਆ ਜਾਓ। ਆਯੁਰਵੈਦਿਕ ਤੁਸੀਂ ਦਵਾਈ ਦਿੰਦੇ ਹੋ ਨਾ ਸਾਰੀ ਦੇਸੀ ਦਵਾਈ?
ਆਯੁਰਵੈਦਿਕ ਦਵਾਈ ਤੇ ਹੁਣ ਕਿੰਨਾ ਕੁ ਫਰਕ ਲੱਗ ਰਿਹਾ? ਜਦੋਂ ਉੱਠੇ ਹੋ ਟੇਬਲ ਤੋਂ ਕਿੰਨਾ ਕੁ ਫਰਕ ਲੱਗ ਰਿਹਾ?
नहीं, फर्क पहले दर्द रहता था, अब ठीक है थोड़ा।
ਸਹੀ ਹੈ ਨਾ?
जी।
ਨਹੀਂ, ਹੁਣ ਦਰਦ ਹੋ ਰਿਹਾ ਬੈਕ 'ਚ ਕਿ ਨਹੀਂ?
ਦਿਖਾਇਓ, ਦਿਖਾਇਓ ਬੈਕ, ਹੱਥ ਲਗਾ ਕੇ ਦੱਸਿਓ ਕਿੱਥੇ ਦਰਦ ਹੁੰਦੀ ਤੁਹਾਡੇ।
ਆਹ ਚੀਜ਼ ਦਰਦ ਹੁੰਦੀ ਸੀ।
ਓਕੇ,
ਆਹ ਪੂਰਾ ਦਰਦ ਹੁੰਦਾ ਸੀ।
ਆ ਪੂਰਾ ਹੋ ਗਿਆ।
ਹਾਂਜੀ।
ਅੱਛਾ, ਆਹ ਉੱਪਰ ਵਾਲੇ ਆਹ ਗਰਦਨ ਤੋਂ ਲੈ ਕੇ ਆਹ ਮਣਕੇ ਬੈਕ ਤੱਕ ਤੇ ਆਹ ਹਿੱਪ ਦੇ ਆਹ ਉੱਪਰ ਥੱਲੇ, ਇਹ ਤੁਹਾਡੀ ਕਿਉਂਕਿ ਉੱਥੇ ਹੋਇਆ ਪਿਆ ਉੱਪਰ ਨੀਚੇ ਆ ਤੁਹਾਡਾ ਇਹ।
ਹਾਂ, ਹਾਂਜੀ ਹਾਂਜੀ ਹਾਂਜੀ। ਹਾਂਜੀ।
ਸੋ ਇਹ ਦੇਖ ਸਕਦੇ ਹੋ ਜੀ ਕਿ ਇੱਕ ਮਤਲਬ ਕਿ ਡਾਕਟਰ ਸਾਹਿਬ ਨੇ ਕਿਹਾ ਕਿ ਇਹਨਾਂ ਨੂੰ ਜਿੱਥੇ ਡਾਕਟਰਸ ਨੇ, ਹਸਪੀਟਲਸ ਨੇ ਕਿਹਾ ਸੀ ਕਿ ਤੁਹਾਡਾ ਆਪਰੇਸ਼ਨ ਹੋਣਾ, ਉਹ ਵੀ ਰੀੜ੍ਹ ਦੀ ਹੱਡੀ ਦਾ, ਮਣਕਿਆਂ ਦਾ ਤਾਂ ਹਿੱਪ ਦਾ, ਤਾਂ ਹੁਣ ਉਹ ਦੋ ਤਿੰਨ ਵਾਰ ਇੱਥੇ ਆਏ ਨੇ ਤਾਂ ਉਹਨਾਂ ਨੇ ਕਹਿੰਦੇ ਕਿ ਸਾਨੂੰ ਰਿਲੀਫ ਹੋਣਾ ਸ਼ੁਰੂ ਹੋ ਰਿਹਾ। ਹੁਣੀ ਹੱਥਾਂ ਦੇ ਨਾਲ ਜਿਹੜਾ ਇਹਨਾਂ ਦਾ ਇਲਾਜ ਕੀਤਾ, ਹੱਥਾਂ ਦੇ ਨਾਲ ਜਿਹੜੇ ਮਣਕੇ ਇਹਨਾਂ ਨੇ ਸਹੀ ਕੀਤੇ ਨੇ, ਹੋਰ ਜਿੰਨੀ ਵੀ ਸਿਟਿੰਗਸ ਹੋਣਗੀਆਂ ਉਸ ਤਰੀਕੇ ਨਾਲ, ਯਾਨੀ ਕਿ ਤੁਹਾਨੂੰ ਆਪਰੇਸ਼ਨ ਕਟਿੰਗ ਕਰਵਾਉਣ ਦੀ ਲੋੜ ਨਹੀਂ, ਸਰਜਰੀ ਕਰਵਾਉਣ ਦੀ ਲੋੜ ਨਹੀਂ ਹੈ
ਨਹੀਂ, ਮੈਂ ਤਾਂ ਇਹ ਵੀ ਕਹਿਣਾ ਚਾਹੁੰਦਾ ਕਿ ਐਲੋਪੈਥਿਕ ਦਵਾਈ ਕੋਈ ਨਾ ਖਾਵੇ, ਕੋਈ ਫਾਇਦਾ ਹੀ ਨਹੀਂ ਹੈ।
ਜੀ। ਆਹ ਦੇਖੋ ਜੀ, ਦੁਬਾਰਾ ਕਹੋ, ਦੁਬਾਰਾ ਕਹੋ, ਦੁਬਾਰਾ ਕਹੋ।
ਮੈਂ ਇਹ ਵੀ ਦੱਸਣਾ ਚਾਹੁੰਦਾ ਪੇਸ਼ੈਂਟ ਨੂੰ, ਐਲੋਪੈਥਿਕ ਦਵਾਈ ਕੋਈ ਨਾ ਖਾਵੇ, ਕੋਈ ਫਾਇਦਾ ਨਹੀਂ ਹੈ, ਪੈਸੇ ਦੀ ਬਰਬਾਦੀ ਹੈਗੀ ਹੈ।
ਹਾਂ, ਤੁਸੀਂ ਕਿੰਨਾ ਕਿੰਨਾ ਕੁ ਚਿਰ ਖਾ ਲਈ?
ਮੈਂ ਤਕਰੀਬਨ 6 ਸਾਲ ਖਾ ਲਈ ਜੀ।
6 ਸਾਲ ਖਾ ਲਈ ਹੈ, ਇਹੀ ਦਰਦਾਂ ਨਹੀਂ ਦਵਾਈ ਹੈ।
ਹਾਂਜੀ, ਤਕਰੀਬਨ ਇੱਕ ਮਹੀਨੇ ਦੀ ਦਵਾਈ ਆਉਂਦੀ ਸੀ 8,000 ਦੀ।
8000 ਦੀ ਇੱਕ ਦਵਾਈ ਜਾਂਦੀ।
8,000, ਤੁਸੀਂ ਹਿਸਾਬ ਲਾ ਲਓ ਕਿੰਨਾ ਹੋ ਗਿਆ।
ਠਾਕ ਹੋ?
ठीक है सर।
ਕਿੱਥੋਂ ਆਏ ਹੋ ਜੀ?
मैं डिस्ट्रिक्ट सोलन से आया।
ਅੱਛਾ, ਤੇ ਕੀ ਤੁਹਾਨੂੰ ਪ੍ਰੋਬਲਮ ਕੀ ਸੀਗੀ ਜੀ?
मेरे को घुटनों में दर्द है सर।
घुटनों में दर्द है?
हाँ।
कितने समय से?
ये हो गया सर कोई 10 साल।
10 साल हो गए।
हाँ जी।
तो डॉक्टर साहब के पास पहली बार आए हो कि पहले भी आए हो?
हाँ जी। नहीं, पहली दफ़ा आया।
अच्छा, 10 साल से इलाज करवा रहे हो मतलब, है ना आप?
हाँ जी।
कैसे डॉक्टर्स के पास गए हो, क्या बोला उन्होंने?
ये दवाई खा रहा हूँ बस वैसे ही सर।
अच्छा, दवाई खा रहे हो, कोई भी ऐसा कोई रिलीफ नहीं मिला?
हाँ जी।
ਡਾਕਟਰ ਸਾਹਿਬ, ਉਹ ਕਹਿੰਦੇ 10 ਸਾਲ ਤੋਂ ਹੈ ਜੀ ਤੇ ਦਵਾਈ ਖਾ ਰਹੇ ਹਾਂ, ਕੋਈ ਰਿਲੀਫ ਨਹੀਂ ਆਇਆ।
ਕੋਈ ਗੱਲ ਨਹੀਂ ਜੀ, ਹੁਣੀ ਤੁਹਾਨੂੰ ਸਾਹਮਣੇ ਰਿਲੀਫ ਦਿਲਾ ਕੇ ਭੇਜਾਂਗੇ। ਅੰਕਲ ਜੀ ਖੁਦ ਦੱਸਣ।
आयुर्वेदिक पहले भी खाई सर इन्होंने, आयुर्वेदिक यहाँ कांगड़ा से ले रहे थे तो वहाँ से थोड़ा बहुत फर्क पड़ता था जब तक मेडिसिन खा रहे हैं, फिर उससे बाद बंद हो जाता था। फिर अब डॉक्टर ने पेन किलर लिख दी थी, उससे तो ज़्यादा जब तक दवाई खा रहे तब तक आराम
मैं दवाई खा रही हूँ तो आराम है, छोड़ दी तो नहीं?
नहीं, छोड़ दी तो नहीं आराम।
आराम बिल्कुल नहीं है सर।
आराम तो मतलब बिल्कुल सही तो बिल्कुल भी नहीं हुआ।
थोड़ा आराम मिलता है, पीछे जो नसें है इनमें दर्द होता है और वजन नहीं लिया जाता है।
चलो आज अभी दिखाते हैं जी करके।
मेन घुटनों का ही है ना आपका?
हाँ जी।
Okay okay.
ਤਾਂ ਗੋਡਿਆਂ ਦਾ ਤਾਂ ਹੈ ਹੀ ਹੈ, ਇਹਨਾਂ ਦਾ ਪਿੱਠ ਤੇ ਚੂਲਾ ਵੀ ਖਰਾਬ ਹੈ ਦੋਸਤੋ। ਇਹੀ ਤੁਹਾਨੂੰ ਦੱਸਣਾ ਚਾਹੁੰਦਾ, ਜਦੋਂ ਵੀ ਗੋਡਿਆਂ ਦੀ ਚੀਜ਼ ਖਰਾਬ ਹੁੰਦੀ ਹੈ, ਗੋਡੇ ਟੇਢੇ ਹੋ ਜਾਂਦੇ ਆ, ਟੰਗਾਂ ਟੇਢੀਆਂ ਹੋ ਜਾਂਦੀਆਂ, ਇਹ ਕਿਸੇ ਕਾਰਨਵਸ਼ ਹੁੰਦੀਆਂ। ਤੁਸੀਂ ਇਹ ਦੇਖ ਸਕਦੇ ਹੋ, ਮਣਕੇ ਆਪਸ ਵਿੱਚ ਜੁੜ ਰਹੇ ਨੇ, L5 S1 ਜੁੜ ਰਹੇ ਨੇ, ਇਹਦੇ ਵਿੱਚ ਗੈਪ ਬਿਲਕੁਲ ਖਤਮ ਹੋ ਰਿਹਾ। ਇਹਦੇ 'ਚ ਦੇਖੋ ਗੈਪ ਹੈ, ਇਹਦੇ 'ਚ ਹੈ, ਇਹਦੇ 'ਚ ਹੈ। ਇਹ ਰੀੜ੍ਹ ਦੀ ਹੱਡੀ ਸਿੱਧੀ ਹੋ ਗਈ ਹੈ। ਸਿੱਧੀ ਦਾ ਮਤਲਬ ਟੇਢੀ, ਕਿਉਂਕਿ ਆਪਣੀ ਐਸ ਸ਼ੇਪਡ ਸਪਾਈਨ ਹੁੰਦੀ ਹੈ। ਆਹ ਦੇਖੋ, ਮਣਕੇ ਸਾਰੇ ਹਿੱਲੇ ਹੋਏ ਨੇ, ਇਹ ਸਾਰੇ ਸੈੱਟ ਕਰਨੇ ਪੈਣੇ ਆ, ਤਾਂ ਹੀ ਇਹਨਾਂ ਦੇ ਗੋਡੇ ਠੀਕ। सीधी रखो टांग, टेढ़ी नहीं करनी है। सीधी करो टांग, हिलाओ गोडा, देखो वो वाला, वो वाला हल्का हुआ कि नहीं हुआ?
थोड़ा हल्का।
हुआ हल्का कि नहीं? कितनी देर में ਦੱਸੋ, ਕਿੰਨੀ ਦੇਰ ਚ ਹਲਕਾ ਕੀਤਾ?
ਮੈਨੂੰ ਲੱਗਦਾ 2 ਮਿੰਟ ਵੀ ਨਹੀਂ ਪੂਰੇ ਹੋਏ ਹੋਣੇ ਹਾਲੇ।
<laughs> ਸਕਿੰਟਾਂ ਦੀ ਗੇਮ ਹੈ ਇਹ।
ਹੂੰ।
ਪੇਨ ਕਿਲਰ ਖਾਣੇ ਛੱਡੋ, ਇਲਾਜ ਦੇਸੀ ਬੜੇ ਹੈਗੇ ਆ ਇਸ ਜੱਗ 'ਚ, ਕਰਨੇ ਆਣੇ ਚਾਹੀਦੇ ਤੇ ਕਰਾਉਣੇ ਆਣੇ ਚਾਹੀਦੇ ਆ। ਦੇਖੋ ਜੀ, ਹੁਣ ਹਿਲਾ ਕੇ ਦੋਨੋਂ ਦੋਨੋਂ ਗੋਡੇ ਹਿਲਾ ਕੇ ਦੇਖੋ, ऐसे साइकिलिंग करके देखो, हल्के हुए? हुए हल्के कि नहीं? करें ठीक। देखिए, इनके ना ये जो टो है वो भी टेढ़ा हो रहा है। इसके लिए ना एक सिलिकॉन का टो सेपरेटर आता है, 100-150 रुपए की चीज़ है। इसके बीच में डाल के आपको वो डालना है ताकि ये सीधा हो जाए। ये एक चीज़ आप अपने व्यूअर्स को बताइए। देखिए, ये भी टो टेढ़ा हो रहा है, हड्डी बाहर की तरफ आ रही है। इसको सीधा करने का एक ही हल है, यहाँ पर टो सेपरेटर डाल दीजिए। जब हड्डी ऐसे रहेगी तो अपने आप धीरे धीरे करके सीधी होगी। टो सेपरेटर का यूज़ करिए, सिलिकॉन का आता है, 100-150 रुपये की चीज़ है, हर केमिस्ट पे अवेलेबल है। ਤੇ ਉਹਦੇ ਨਾਲ ਕੀ ਹੋਏਗਾ? ਉਹਦੇ ਨਾਲ ਤੁਹਾਡੀ ਚਾਲ ਟੇਢੀ ਹੋ ਜਾਏਗੀ, ਹੋਰ ਚੀਜ਼ਾਂ ਠੀਕ ਖਰਾਬ ਹੋਣਗੀਆਂ।
ठीक है, बाकी आप एक्सरसाइज भी कर सकते हैं। इन दोनों घुटने को ऐसे रबड़ डाल के रखें, अपने आप सीधे होने शुरू हो जाएंगे ਹੌਲੀ ਹੌਲੀ करके। 5 ਮਿੰਟ 10 ਮਿੰਟ बैठे।
ਹੱਥਾਂ ਨਾਲ ਐਕਚੁਅਲ ਚ ਮਣਕੇ ਸਿੱਧੇ ਹੋ ਜਾਂਦੇ ਕਹਿਣ ਦਾ ਭਾਵ।
ਬਿਲਕੁਲ ਬਿਲਕੁਲ, ਇਹ ਹੱਥਾਂ ਨਾਲ ਮਣਕੇ ਸਿੱਧੇ ਕੀਤੇ ਜਾ ਰਹੇ ਹਨ, ਤਾਂ ਹੀ ਫਰਕ ਪੈਂਦਾ ਹੈ। ਇਹ ਵੀ ਇਹ ਦੋਸਤ ਨੂੰ ਜਦੋਂ ਉਠਾਉਂਗੇ, ਪੁੱਛਿਓ ਹਾਲ ਕੀ ਹੈ, ਪਹਿਲਾਂ ਕੀ ਹਾਲ ਸੀਗਾ, ਕੀ ਹਾਲ ਹੋਣਾ।
ਜਿੱਥੇ ਕਿ ਤੁਹਾਡੀ ਰੀੜ੍ਹ ਦੀ ਹੱਡੀ ਹੋ ਗਈ ਜਾਂ ਮਣਕੇ ਹੋ ਗਏ, ਤੁਹਾਡੀ ਹਿੱਪ ਹੋ ਗਈ, ਤੁਹਾਡੀਆਂ ਹੱਡੀਆਂ ਦੇ ਜਿੱਥੇ ਡਾਕਟਰ ਆਪਰੇਸ਼ਨ ਕਹਿੰਦੇ, ਸਰਜਰੀ ਕਹਿੰਦੇ ਆ, ਹੁਣ ਉਹ ਕਰਵਾਉਣ ਦੀ ਲੋੜ ਨਹੀਂ ਹੈ, ਕਿਉਂਕਿ ਤੁਹਾਨੂੰ ਹੁਣ ਦੱਸਣ ਲੱਗੇ ਕਿ ਕਿਵੇਂ ਤੁਹਾਡੀ ਇਹਨਾਂ ਹੱਡੀਆਂ ਦਾ ਜਾਂ ਬੋਨਸ ਦਾ ਜਾਂ ਜੋੜੀ।